ਸਤਿ ਸ੍ਰੀ ਅਕਾਲ ਫਰੈਂਡਸ, Aao Punjabi Sikhiye ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਫਰੈਂਡਸ, ਆਪਾਂ ਪਿਛਲੀ ਕਲਾਸ ਵਿੱਚ ਪੜ੍ਹਿਆ ਸੀ ਪਾਠ ਪੰਜਵਾਂ ਤਿੰਨ ਮੱਛੀਆਂ, ਠੀਕ ਹੈ? ਕਿਹੜਾ ਲੈਸਨ ਸੀ? ਤਿੰਨ ਮੱਛੀਆਂ। ਅੱਜ ਇਹਦੇ ਆਪਾਂ ਕੁਐਸਚਨ ਆਨਸਰ ਕਰਾਂਗੇ, ਠੀਕ ਹੈ? ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਫਰੈਂਡਸ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹਨੇ ਵੀ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਸਬਸਕ੍ਰਾਈਬ ਪਲੀਜ਼ ਕਰ ਦੀਜੀਏ, ਤੇ ਜੇ ਮੇਰਾ ਵੀਡੀਓ ਪਸੰਦ ਆਂਦਾ ਹੈ ਤਾਂ ਉਹਨੂੰ ਲਾਈਕ ਕਰ ਦਿਓ, ਤੇ ਜਿਹੜੇ ਪੰਜਾਬੀ ਸਿੱਖਣਾ ਚਾਹੁੰਦੇ, ਤੁਹਾਡੇ ਕੋਈ ਵੀ ਫਰੈਂਡਸ ਹੋਵੇ, ਕੋਈ ਰਿਸ਼ਤੇਦਾਰ ਹੋਵੇ, ਉਹਨਾਂ ਨੂੰ ਵੀਡੀਓ ਸ਼ੇਅਰ ਕਰ ਦੇਣਾ, ਠੀਕ ਹੈ? ਤੇ ਫਰੈਂਡਸ, ਜਿਹੜਾ ਨਾਲ ਵਾਲਾ ਬੈਲ ਆਈਕਨ ਹੈ ਉਹਨੂੰ ਵੀ ਕਲਿੱਕ ਕਰ ਦਈਓ ਤਾਂ ਕਿ ਤੁਹਾਨੂੰ ਜਿਹੜੀਆਂ ਆਉਣ ਵਾਲੀ ਵੀਡੀਓ ਦੀਆਂ ਵੀ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਤੇ ਚਲੋ ਬਿਨਾਂ ਦੇਰੀ ਤੋਂ ਆਪਾਂ ਇਹ ਕਲਾਸ ਸ਼ੁਰੂ ਕਰਦੇ ਹਾਂ। ਆਪਾਂ ਕਰ ਰਹੇ ਹਾਂ ਪ੍ਰਸ਼ਨ ਉੱਤਰ, ਠੀਕ ਹੈ? ਤਿੰਨ ਮੱਛੀਆਂ ਲੈਸਨ ਦੇ ਪਾਠ ਦੇ ਕੁਐਸਚਨ ਆਨਸਰ। ਪਹਿਲਾ ਕੁਐਸਚਨ ਕੀ ਹੈ? ਹੇਠ ਲਿਖੇ ਸ਼ਬਦਾਂ ਦੇ ਉੱਤਰਾਂ ਲਈ ਸਹੀ ਵਿਕਲਪ ਚੁਣੋ, ਠੀਕ ਹੈ? ਮੱਛੀਆਂ, ਪਹਿਲਾ ਹੈ ਮੱਛੀਆਂ ਕਿੱਥੇ ਰਹਿੰਦੀਆਂ ਸਨ? ਕਿੱਥੇ ਰਹਿੰਦੀਆਂ ਸਨ? ਲੈਸਨ ਪੜ੍ਹਿਆ ਹੈ ਨਾ ਸਾਰਿਆਂ ਨੇ ਪਿਛਲੀ ਕਲਾਸ 'ਚ? ਨਦੀ ਵਿੱਚ, ਸਮੁੰਦਰ ਵਿੱਚ, ਤਲਾਅ ਵਿੱਚ ਕਿ ਸਰੋਵਰ ਵਿੱਚ? ਸਾਰਿਆਂ ਨੇ ਲੈਸਨ ਪੜ੍ਹਿਆ ਨਾ? ਕੀ ਸੀ? ਉਸ ਵਿੱਚ ਇੱਕ ਸੁੰਦਰ ਤਲਾਅ ਸੀ, ਉਸ ਤਲਾਅ ਵਿੱਚ ਤਿੰਨ ਮੱਛੀਆਂ ਰਹਿੰਦੀਆਂ ਸਨ। ਤਲਾਅ, ਤਲਾਅ ਤੇ ਆਪਾਂ ਟਿਕ ਕਰ ਦਵਾਂਗੇ, ਠੀਕ ਹੈ? ਫਿਰ ਇਹ ਕਿਹੜੀ ਮੱਛੀ ਕੁਝ ਵੀ ਨਹੀਂ ਸੋਚਦੀ ਸੀ? ਪਹਿਲੀ ਮੱਛੀ, ਦੂਜੀ ਮੱਛੀ, ਤੀਜੀ ਮੱਛੀ ਕਿ ਕੋਈ ਵੀ ਨਹੀਂ? ਕਿਹੜੀ ਮੱਛੀ ਕੁਝ ਵੀ ਨਹੀਂ ਸੋਚਦੀ ਸੀ? ਤੀਜੀ ਮੱਛੀ। ਤੀਜੀ ਮੱਛੀ ਕੁਝ ਵੀ ਨਹੀਂ ਸੋਚਦੀ ਸੀ। ਫਿਰ ਇਹ ਮੱਛੀਆਂ ਫੜਨ ਲਈ ਜਾਲ ਕੌਣ ਲੈ ਕੇ ਆਇਆ? ਮਛੇਰੇ, ਬੱਚੇ, ਸਿਪਾਹੀ, ਪਿੰਡ ਦੇ ਲੋਕ। ਜਾਲ ਕੌਣ ਲੈ ਕੇ ਆਂਦਾ ਹੈ ਤਾਂ ਤੁਹਾਨੂੰ ਪਤਾ ਹੀ ਹੋਣਾ ਚਾਹੀਦਾ ਹੈ ਨਾ। ਮੱਛੀਆਂ ਫੜਨ ਲਈ ਕੌਣ ਜਾਲ ਲੈ ਕੇ ਆਂਦਾ ਹੈ? ਮਛੇਰੇ, ਠੀਕ ਹੈ? ਇਹ ਆ ਗਿਆ ਮਛੇਰੇ। ਓਕੇ ਫਰੈਂਡਸ, ਤਾਂ ਅਗਲਾ ਕੁਐਸਚਨ ਕਰ ਲੈਂਦੇ ਆ, ਇਹ ਲਿਖ ਲਓ ਜਲਦੀ ਨਾਲ। ਤੇ ਫਰੈਂਡਸ, ਇਹ ਅਗਲਾ ਵੀ ਦੇਖ ਲੈਂਦੇ ਆ। ਅਗਲਾ ਕੁਐਸਚਨ ਪਹਿਲੇ ਕੁਐਸਚਨ ਦਾ ਹੀ ਅਗਲਾ ਸੱਸਾ ਹੈ। ਲੇਟੀ ਹੋਈ ਦੂਜੀ ਮੱਛੀ ਨੂੰ ਦੇਖ ਕੇ ਮਛੇਰਿਆਂ ਨੇ ਉਸ ਨੂੰ ਕੀ ਸਮਝਿਆ? ਕੀ ਸਮਝਿਆ ਸੀ? ਡੁੱਬੀ ਹੋਈ, ਮਰੀ ਹੋਈ, ਗਲੀ ਹੋਈ ਕਿ ਸੜੀ ਹੋਈ? ਕੀ ਸਮਝਿਆ ਸੀ? ਮਰੀ ਹੋਈ। ਮਰੀ ਹੋਈ ਸਮਝ ਕੇ ਉਹਨੂੰ ਦੂਰ ਸੁੱਟ ਦਿੱਤਾ ਸੀ, ਪਤਾ ਹੈ ਨਾ?
ਫਿਰ ਹੈ ਨੈਕਸਟ, ਦੂਸਰਾ ਕੁਐਸਚਨ ਹੈ, ਹੇਠਾਂ ਲਿਖੇ ਸ਼ਬਦਾਂ ਦੇ ਅਰਥ ਦੂਜੇ ਤਲਾਅ ਵਿੱਚ ਮੌਜੂਦ ਹਨ। ਇਹ ਇੱਕ ਤਲਾਅ ਹੈ, ਇਹ ਦੋ ਤਲਾਅ ਹੈ, ਦੂਸਰਾ ਹੈ। ਇਹਨਾਂ ਨੂੰ ਲੱਭ ਕੇ ਹੇਠਾਂ ਦਿੱਤੇ ਤਲਾਅ ਵਿੱਚ ਲਿਖੋ। ਜਿਹੜੇ ਸ਼ਬਦ ਇਹ ਵਾਲੇ ਦਿੱਤੇ, ਇਹਨਾਂ ਦੇ ਅਰਥ ਇਹ ਹੈ ਤੇ ਇਹਨਾਂ ਨੂੰ ਲੱਭ ਕੇ ਤੁਸੀਂ ਇਹਦੇ ਵਿੱਚ ਲਿਖਣਾ ਹੈ। ਠੀਕ ਹੈ, ਇਹ ਮੈਂ ਲਿਖ ਦਿੰਦੀ ਤੁਹਾਨੂੰ। ਜੰਗਲ, ਮਤਲਬ ਇਧਰੋਂ ਇੱਕ ਲੈਣਾ ਜੰਗਲ, ਜੰਗਲ ਦਾ ਅਰਥ ਇਹਦੇ ਵਿੱਚ ਲਿਖਣਾ ਹੈ ਕੀ ਹੁੰਦਾ। ਠੀਕ ਹੈ, ਮੈਂ ਲਿਖ ਦਿੰਦੀ ਹਾਂ। ਇਹ ਦੇਖੋ, ਇਸ ਦਾ ਉੱਤਰ ਮੈਂ ਲਿਖ ਦਿੱਤਾ ਹੈ। ਇਧਰੋਂ ਸ਼ਬਦ ਚੱਕਣਾ, ਅਰਥ ਇਧਰੋਂ ਤੁਸੀਂ ਲੈਣਾ। ਜਿੱਦਾਂ ਜੰਗਲ, ਜੰਗਲ ਇੱਧਰ ਲਿਖਤਾ, ਜੰਗਲ ਦਾ ਇਧਰੋਂ ਕਿਹੜਾ ਆ ਜਾਊਗਾ? ਜੰਗਲ ਦਾ ਅਰਥ ਕੀ ਹੁੰਦਾ? ਵਣ। ਵਣ ਮੀਨਸ ਜੰਗਲ। ਫਿਰ ਆ ਗਿਆ ਵਿਸ਼ਵਾਸ। ਵਿਸ਼ਵਾਸ ਕੀ ਹੁੰਦਾ? ਭਰੋਸਾ। ਇਧਰੋਂ ਲੈਣਾ ਤੇ ਇਧਰੋਂ ਇਹਦਾ ਅਰਥ ਲੱਭਣਾ। ਵਿਸ਼ਵਾਸ, ਭਰੋਸਾ। ਭਗਵਾਨ, ਪਰਮਾਤਮਾ। ਭਗਵਾਨ, ਪਰਮਾਤਮਾ। ਫਿਰ ਮੁਸ਼ਕਲ, ਮੁਸ਼ਕਲ ਔਖਾ, ਔਖਾ। ਠੀਕ ਹੈ। ਰਾਹ, ਰਸਤਾ। ਰਾਹ ਦਾ ਕੀ ਆ ਜਾਊਗਾ? ਰਸਤਾ। ਠੀਕ ਹੈ ਫਰੈਂਡਸ। ਅਗਲਾ ਕੁਐਸਚਨ ਹੈ ਫਰੈਂਡਸ, ਪਾਠ ਦੇ ਆਧਾਰ ਤੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲੀ ਮੱਛੀ ਦਾ ਸੁਭਾਅ ਕਿਹੋ ਜਿਹਾ ਸੀ? ਪੜ੍ਹਿਆ ਨਾ? ਪਹਿਲੀ ਮੱਛੀ ਦੇ ਸਾਹਮਣੇ ਜੇ ਕੋਈ ਮੁਸ਼ਕਲ ਆਂਦੀ ਤਾਂ ਉਹ ਉਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੀ ਸੀ ਤੇ ਕਿਸੇ ਦੀ ਰਾਹ ਨਹੀਂ ਦੇਖਦੀ ਸੀ। ਸਮਝ ਆਈ ਫਰੈਂਡਸ? ਪਹਿਲੀ ਮੱਛੀ ਦਾ ਸੁਭਾਅ ਕਿੱਦਾਂ ਦਾ ਸੀ? ਪਹਿਲੀ ਮੱਛੀ ਦੇ ਸਾਹਮਣੇ ਜਦੋਂ ਵੀ ਕੋਈ ਮੁਸ਼ਕਲ ਆਂਦੀ ਸੀ ਤਾਂ ਉਹ ਉਸ ਨੂੰ ਈਜ਼ੀਲੀ ਸੁਲਝਾ ਸਕਦੀ ਸੀ। ਠੀਕ ਹੈ, ਸੁਲਝਾਉਣ ਦੀ ਕੋਸ਼ਿਸ਼ ਕਰਦੀ ਸੀ ਤੇ ਕਿਸੇ ਦੀ ਰਾਹ ਨਹੀਂ ਦੇਖਦੀ ਸੀ। ਠੀਕ ਹੈ। ਦੂਸਰਾ ਕੁਐਸਚਨ ਹੈ, ਤੀਜੀ ਮੱਛੀ ਕੀ ਮੰਨਦੀ ਸੀ? ਤੀਜੀ ਮੱਛੀ ਸੋਚਦੀ ਸੀ ਕਿ ਜੋ ਹੋਣਾ ਹੈ ਉਹ ਹੋ ਕੇ ਰਹਿਣਾ ਹੈ, ਉਸ ਨੂੰ ਕੋਈ ਨਹੀਂ ਰੋਕ ਸਕਦਾ। ਕਿ ਜੋ ਕੁਝ ਵੀ ਹੋਊਗਾ ਉਹ ਹੀ ਹੋ ਕੇ ਰਹਿਣਾ ਹੈ। ਉਸ ਨੂੰ ਮਤਲਬ ਭਗਵਾਨ ਤੇ ਰੱਬ ਤੇ ਹੀ ਭਰੋਸਾ ਸੀ ਕਿ ਜੋ ਹੋਣਾ ਹੈ ਉਹ ਹੀ ਹੋਣਾ ਹੈ, ਉਹ ਹੋ ਕੇ ਹੀ ਰਹਿਣਾ ਹੈ, ਉਸ ਨੂੰ ਕੋਈ ਵੀ ਨਹੀਂ ਰੋਕ ਸਕਦਾ। ਨੈਕਸਟ ਹੈ, ਮਛੇਰਿਆਂ ਨੇ ਦੂਜੀ ਮੱਛੀ ਨੂੰ ਇੱਕ ਪਾਸੇ ਕਿਉਂ ਸੁੱਟ ਦਿੱਤਾ? ਮਛੇਰਿਆਂ ਨੇ ਦੂਜੀ ਮੱਛੀ ਨੂੰ ਮਰੀ ਹੋਈ ਸਮਝ ਕੇ ਇੱਕ ਪਾਸੇ ਸੁੱਟ ਦਿੱਤਾ। ਉਹ ਨਾਟਕ ਕਰ ਰਹੀ ਸੀ ਨਾ ਮਰੇ ਹੋਏ ਹੋਣ ਦਾ, ਤਾਂ ਇਸ ਲਈ ਮਛੇਰੇ ਉਹਨਾਂ ਨੇ ਸੋਚਿਆ ਕਿ ਇਹ ਤਾਂ ਮਰੀ ਹੋਈ ਹੈ, ਪਹਿਲੇ ਮਰੀ ਹੋਈ, ਤਾਂ ਉਸ ਨੂੰ ਇੱਕ ਪਾਸੇ ਸੁੱਟ ਦਿੱਤਾ। ਠੀਕ ਹੈ, ਮਰੀ ਹੋਈ ਸਮਝ ਕੇ ਉਸ ਨੂੰ ਇੱਕ ਪਾਸੇ ਸੁੱਟ ਦਿੱਤਾ। ਚੌਥਾ ਹੈ, ਤੀਜੀ ਮੱਛੀ ਦਾ ਅੰਤ ਵਿੱਚ ਕੀ ਹੋਇਆ? ਤੀਜੀ ਮੱਛੀ ਅੰਤ ਵਿੱਚ ਜਾਲ ਵਿੱਚ ਫਸ ਗਈ ਤੇ ਤੜਪ ਤੜਪ ਕੇ ਮਰ ਗਈ। ਉਹ ਕੁਛ ਨਹੀਂ ਸੋਚਦੀ ਸੀ ਨਾ ਤੀਜੀ ਮੱਛੀ, ਕਹਿੰਦੀ ਸੀ ਵੀ ਜੋ ਹੋਊਗਾ ਉਹੀ ਹੋਊਗਾ, ਜੋ ਰੱਬ ਨੂੰ ਮਨਜ਼ੂਰ ਹੈ ਉਹੀ ਹੋਊਗਾ। ਤੇ ਉਸਨੇ ਕੀ ਕੀਤਾ? ਕਿਸੇ ਦੀ ਸੁਣੀ ਨਹੀਂ, ਆਪਣੀ ਮਰਜ਼ੀ ਕੀਤੀ। ਤੀਜੀ ਮੱਛੀ ਅੰਤ ਵਿੱਚ ਜਾਲ ਵਿੱਚ ਉਹ ਫਸ ਗਈ ਤੇ ਤੜਫ ਤੜਫ ਕੇ ਮਰ ਗਈ।
ਫਰੈਂਡਸ, ਅਗਲਾ ਕੁਐਸਚਨ ਹੈ, ਹੇਠਾਂ ਦਿੱਤੇ ਇੱਕ ਵਚਨ ਸ਼ਬਦਾਂ ਦੇ ਬਹੁਵਚਨ ਲਿਖੋ। ਇਹ ਇੱਕ ਵਚਨ ਹੈ, ਇਹ ਬਹੁਵਚਨ ਲਿਖਤੇ ਹੈ ਮੈਂ, ਠੀਕ ਹੈ? ਕਿਹੜਾ ਹੈ? ਇੱਕ ਵਚਨ ਕੀ ਹੈ? ਮੱਛੀ। ਮੱਛੀ ਨੂੰ ਕੀ ਬੋਲਾਂਗੇ ਬਹੁਵਚਨ ਚ? ਮੱਛੀਆਂ, ਠੀਕ ਹੈ? ਫਿਰ ਹੈ ਮੁਸ਼ਕਲ। ਮੁਸ਼ਕਲ, ਮੁਸ਼ਕਲਾਂ। ਮੁਸ਼ਕਿਲ ਹੁੰਦਾ ਹਿੰਦੀ 'ਚ, ਮੁਸ਼ਕਲ ਹੁੰਦਾ ਪੰਜਾਬੀ 'ਚ। ਮੁਸ਼ਕਲ, ਮੁਸ਼ਕਲਾਂ। ਮਛੇਰਾ, ਮਛੇਰੇ। ਜ਼ਿਆਦਾ ਕੇ ਬਹੁਵਚਨ ਚ ਕੀ ਆ ਜਾਊਗਾ? ਮਛੇਰੇ। ਮਛੇਰਾ ਇੱਕ, ਮਛੇਰੇ ਬਹੁਤ ਜ਼ਿਆਦਾ। ਗੱਲ, ਗੱਲਾਂ। ਉਹ ਗੱਲਾਂ ਕਰਨ ਲੱਗ ਪਏ। ਉਸਨੇ ਇੱਕ ਗੱਲ ਸੁਣਾਈ, ਠੀਕ ਹੈ? ਗੱਲ, ਗੱਲਾਂ, ਗੱਲਾਂ ਬਹੁਤ ਜ਼ਿਆਦਾ। ਮੌਕਾ, ਮੌਕੇ, ਠੀਕ ਹੈ? ਉਸਨੂੰ ਸਾਨੂੰ ਇੱਕ ਮੌਕਾ ਦੇਣਾ ਚਾਹੀਦਾ ਹੈ, ਉਸਨੂੰ ਸੁਧਰਨ ਦਾ ਇੱਕ ਮੌਕਾ ਦੇਣਾ ਚਾਹੀਦਾ ਹੈ। ਉਸਨੇ ਕਈ ਮੌਕੇ ਗਵਾ ਦਿੱਤੇ, ਠੀਕ ਹੈ? ਇਹ ਹੋ ਗਏ ਬਹੁਵਚਨ। ਇਸ ਦੇ ਨਾਲ ਨਾਲ ਸਾਡਾ ਇਹ ਲੈਸਨ ਵੀ ਤਿੰਨ ਮੱਛੀਆਂ ਵਾਲਾ ਕੰਪਲੀਟ ਹੁੰਦਾ ਹੈ ਤੇ ਨੈਕਸਟ ਕਲਾਸ ਵਿੱਚ ਆਪਾਂ ਅਗਲਾ ਲੈਸਨ ਕਰਾਂਗੇ। ਤਦ ਤੱਕ ਲਈ okay, bye bye friends, thank you, take care, thank you.